ਖੇੜਾ ਸਾਹਿਬ, ਕਿਵੇਂ ਦੇਖਦੇ ਹੋ? ਕਹਿੰਦੇ ਜੀ ਵੋਟਾਂ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜੇ ਜੇ ਲੋਕ ਇਕੱਠੇ ਕੀਤੇ ਜਾ ਰਹੇ ਨੇ ਵੋਟਾਂ ਦੇ ਲਈ ਕੀਤਾ ਜਾ ਰਿਹਾ, ਜਿਹੜੀ ਸਤਾਈ ਦੇ ਵਿੱਚ ਚੋਣਾਂ ਆਉਣੀਆਂ ਨੇ। ਹਜ਼ਾਰ ਲਿੰਕ ਸੜਕਾਂ ਦਾ ਕੰਮ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਵੇਗਾ। ਜਿਹੜੀ ਪਿੰਡਾਂ ਦੀ ਸੜਕਾਂ ਟੁੱਟੀਆਂ ਹੋਈਆਂ ਨੇ, ਉੱਨੀ ਹਜ਼ਾਰ ਸੜਕਾਂ ਦਾ ਉਹਨਾਂ ਨੇ ਵੇਰਵਾ ਦਿੱਤਾ ਵੀ ਜਲਦੀ ਜਿਹੜੀ ਸੜਕਾਂ ਨੇ ਬਣਾ ਦਿੱਤੀਆਂ ਜਾਣਗੀਆਂ।
ਉਹ ਜਦੋਂ ਬਿਆਨ ਦਿੱਤਾ ਟਾਈਮ ਕਿਹੜਾ ਸੀ? ਸੋਫੀ ਸੀ ਉਹ।
ਹੂੰ
ਇਹ ਵੀ ਪਹਿਲਾਂ ਦੇਖ ਲਿਆ ਕਰੋ ਵੀ ਉਹ ਸੋਫੀ ਦੇ ਰਹੇ ਬਿਆਨ ਜਾਂ ਸ਼ਾਮ ਦੇ ਟਾਈਮ ਦੇ ਰਹੇ ਆ।
ਬਸ ਐਂ ਹੋ ਜਾਂਦਾ ਵੀ ਹੁਣ ਲੁੱਕ ਠੰਡੀ ਹੈ, ਸਿਆ ਸਰਦੀਆਂ ਚੱਲਦੀਆਂ, ਫਿਰ ਕਹਿੰਦੇ ਹੁਣ ਬਰਸਾਤ ਹੋ ਗਈ, ਲੁੱਕ ਗਿੱਲੀ ਹੋ ਗਈ।
ਹਾਂ ਹੂੰ
ਫਿਰ ਹੁਣ ਜਾਂ ਗਰਮੀ ਹੁੰਦੀ ਹੈ ਜੀ, ਹੁਣ ਕੁਝ ਹੋਰ ਹੋ ਗਿਆ ਵਿੱਚ ਨੂੰ।
ਹੂੰ
ਬਸ ਇੱਕਣੇ ਲਾਰੇ ਲੱਪਿਆਂ ਮੱਚੇ ਲੰਘ ਗਿਆ ਟਾਈਮ।
ਕਹਿੰਦੇ ਜੀ ਲਾਲ
ਗਿਰ ਜੂਗਾ।
ਤੁਸੀਂ ਵੀ ਵੋਟਾਂ ਪਾਈ ਸੀ ਮੌਜੂਦਾ ਸਰਕਾਰ,
ਬਿਲਕੁਲ ਪਾਈਆਂ ਜੀ, ਨਾਲ ਪਵਾਈਆਂ ਵੀ ਐ।
ਉਮੀਦ ਰੱਖੀ ਹੋਣੀ ਹੈ ਵੀ ਪਿੰਡਾਂ ਦੀ ਨੁਹਾਰ ਬਦਲੂਗੀ ਕਿਤੇ ਨਾ ਕਿਤੇ।
ਮੈਂ ਪਹਿਲਾਂ ਡੇਢ ਸਾਲ ਸਾਨੂੰ ਚੌਵਾਂ ਹੀ ਡਹਿ ਕੇ ਨਹੀਂ ਲੱਗੇ, ਡੇਢ ਸਾਲ ਚੌ ਇੰਨਾ ਤਾਂ ਆਮ ਆਦਮੀ ਦਾ ਡਹਿ ਕੇ ਹੀ ਨਹੀਂ ਲੱਗੇ।
ਹੂੰ ਹੂੰ
ਆ ਹੁਣ ਲੱਗਣ ਲੱਗੇ ਵੀ ਆ ਤਾਂ ਟਾਈਮ ਟਾਈਮੇ ਲੰਘ ਗਿਆ ਯਾਰ, ਥੋੜਾ ਜਿਹਾ ਟਾਈਮ ਰਹਿ ਗਿਆ।
ਲੱਗਦਾ ਚੰਗੀਆਂ ਗੱਡੀਆਂ ਦੇ।
ਲੋਕਾਂ ਦਾ ਤੁਹਾਨੂੰ ਸਾਢੇ ਤਿੰਨ ਸਾਲ ਦੇ ਤੇ ਡੇਢ ਥੋੜਾ ਰਹਿ ਗਿਆ। ਜੇ ਤੁਸੀਂ ਪਿੰਡਾਂ ਦੇ ਵਿੱਚ ਵੜਨਾ ਹੈ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨਾ ਪਊਗਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਲੋਕ ਜਿਹੜਾ ਇਹਨਾਂ ਦਾ ਵੜਨਾ ਬੰਦ ਕਰਨਗੇ।
ਠੀਕ ਹੈ ਜੀ। ਪਿੰਡਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ, ਪਿੰਡਾਂ ਦੀਆਂ ਲਿੰਕ ਰੋਡ ਹੋਣ ਜਾਂ ਸ਼ਹਿਰੀ ਲਿੰਕ ਰੋਡ ਹੋਣ, ਸੜਕਾਂ ਨਹੀਂ ਬਣ ਰਹੀਆਂ। ਬੜੇ ਲੰਬੇ ਸਮੇਂ ਤੋਂ ਜਿਹੜੇ ਪਿੰਡਾਂ ਦੇ ਲੋਕ ਨੇ ਦੁਖੀ ਨੇ ਤੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਧਰਨੇ ਨੇ ਨਿਰੰਤਰ ਖੋਲ ਦਿੱਤੇ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਜਿੱਥੇ ਕਿ ਰਵਿੰਦਰ ਸਿੰਘ ਖੇੜਾ ਹੋਣੀ ਨੇ ਅੱਜ ਪਿੰਡ ਫਾਟਵਾਂ ਦੇ ਵਿੱਚ, ਕਹਿੰਦੇ ਜੀ ਨੇੜੇ ਬਲਾਕ ਮਾਜਰੀ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਕਿ ਇੱਕ ਵਿਸ਼ਾਲ ਧਰਨਾ ਲਗਾਇਆ ਸੀਗਾ, ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਹੈ, ਪਿੰਡ ਦੇ ਵਸਨੀਕ ਪਹੁੰਚੇ ਸੀ, ਵੱਧ ਚੜ੍ਹ ਕੇ ਵੱਡਾ ਇਕੱਠ ਕੀਤਾ ਗਿਆ ਸੀਗਾ। ਖੇੜਾ ਸਾਹਿਬ ਹੁਣ ਸਾਡੇ ਨਾਲ ਮੌਜੂਦ ਨੇ। ਖੇੜਾ ਸਾਹਿਬ, ਕਿਵੇਂ ਦੇਖਦੇ ਹੋ? ਕਹਿੰਦੇ ਜੀ ਵੋਟਾਂ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜੇ ਜੇ ਲੋਕ ਇਕੱਠੇ ਕੀਤੇ ਜਾ ਰਹੇ ਨੇ ਵੋਟਾਂ ਦੇ ਲਈ ਕੀਤਾ ਜਾ ਰਿਹਾ, ਜਿਹੜੀ ਸਤਾਈ ਦੇ ਵਿੱਚ ਚੋਣਾਂ ਆਉਣੀਆਂ ਨੇ।
ਅਜੇ ਡੇਢ ਸਾਲ ਪਿਆ ਵੋਟਾਂ ਲਈ।
ਹੂੰ ਹਾਂਜੀ।
ਮਕਸਦ ਇਕੱਲਾ ਵੋਟਾਂ ਨਹੀਂ, ਸਾਡਾ ਵਿਰੋਧੀ ਧਿਰ ਦਾ ਡਿਊਟੀ ਵੀ ਬਣਦੀ ਹੈ, ਫਰਜ਼ ਵੀ ਆ ਵੀ ਜਦੋਂ ਇੱਕ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣਾਉਣ ਟਾਈਮ ਲੋਕਾਂ ਨਾਲ ਬੜੇ ਬੜੇ ਵਾਅਦੇ ਕਰਦੇ ਸੀ, ਬਦਲਾਵ ਦੇ ਨਾਂ ਤੇ ਲੋਕਾਂ ਦਾ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ, ਸਰਕਾਰ ਬਣਾ ਲਈ, ਸਾਢੇ ਤਿੰਨ ਸਾਲ ਤੋਂ ਮੌਜ ਮੌਜ ਮਸਤੀਆਂ ਮਾਣ ਰਹੇ ਆ, ਪੰਜਾਬ ਨੂੰ ਲੁੱਟ ਰਹੇ ਆ, ਵੀ ਇਕੱਠੇ ਹੋ ਕੇ ਅਸੀਂ ਹੁਣ ਆਪਣੇ ਇਲਾਕੇ ਦੇ ਵਿੱਚ ਛੋਟੇ ਛੋਟੇ ਰੋਸ ਧਰਨਿਆਂ ਨੂੰ ਆਰਗੇਨਾਈਜ਼ ਕਰਕੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ, ਸਰਕਾਰ ਨੂੰ ਜ਼ਿੰਮੇਵਾਰ ਦਾ ਅਹਿਸਾਸ ਕਰਾਉਣ ਲਈ ਧਰਨਿਆਂ ਦੀ ਸ਼ੁਰੂਆਤ ਕਰੀ ਆ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਜਿਹੜੇ ਵੀ ਜ਼ਰੂਰੀ ਕੰਮ ਹੋਣ ਵਾਲੇ ਨੇ, ਇਹਨਾਂ ਵੱਲ ਸਰਕਾਰ ਦਾ ਧਿਆਨ ਦਿਵਾਇਆ ਜਾ ਸਕੇ, ਇਹਨਾਂ ਨੂੰ ਇਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਜਾ ਸਕੇ।
ਹੂੰ ਕੀ ਇਸ ਪਿੰਡ ਦੇ ਆਲੇ ਦੁਆਲੇ ਸਾਰੀ ਰੋਡ ਟੁੱਟੀਆਂ ਹੋਈਆਂ ਨੇ ਜੇ ਗੱਲ ਕਰੀਏ?
ਤੁਸੀਂ ਮੇਰੇ ਨਾਲ ਲਾਈਵ ਦੇਖੋ ਜਾ ਕੇ, ਫਾਟਵਾ ਤੋਂ ਬਜੀਦਪੁਰ ਨੂੰ ਚੱਲੋ, ਫਾਟਵਾ ਤੋਂ ਢਕੋਰਾਂ ਨੂੰ ਚੱਲੋ, ਫਾਟਵਾ ਤੋਂ ਸਿਆਮੀਪੁਰ ਨੂੰ ਚੱਲ ਪਓ, ਫਾਟਵਾ ਤੋਂ ਨਗਲੀਆਂ ਨੂੰ ਚੱਲ ਪਓ, ਨਗਲੀਆਂ ਤੋਂ ਖੈਰਪੁਰ ਨੂੰ ਚੱਲ ਪਓ, ਕਾਦੀ ਮਾਜਰੇ ਨੂੰ ਚੱਲ ਪਓ, ਅੱਗੇ ਸੇਖਪੁਰੇ ਨੂੰ ਚੱਲ ਪਓ, ਇੱਕ ਸਿੰਗਲ ਰੋਡ ਵੀ ਸਹੀ ਨਹੀਂ ਹੈ ਵੀ ਜਿਹੜਾ ਜਿਹਦੇ ਵਿੱਚ ਕੋਈ ਜਾਣ ਜੋਗੀ ਉਹਦੇ ਹਾਲਾਤ ਹੋਣ।
ਹਾਂਜੀ।
ਗੱਡੀ ਦਸ ਦੀ ਸਪੀਡ ਤੋਂ ਉੱਪਰ ਨਹੀਂ ਜਾਂਦੀ ਹੈਗੀ। ਰੋਜ਼ ਜਿਹੜੇ ਇਸ ਇਹਨਾਂ ਪਿੰਡਾਂ ਦੇ ਵਿੱਚੋਂ ਗੁਜ਼ਰ ਕੇ ਬੱਚੇ ਸਕੂਲਾਂ 'ਚ ਜਾਂਦੇ ਆ, ਸਾਡੇ ਨੌਜਵਾਨ ਵੀਰ ਆਪਣੇ ਡਿਊਟੀਆਂ ਤੇ ਜਾਂਦੇ ਨੇ, ਕੋਈ ਕਿਸੇ ਨੇ ਲੋੜਵੰਦ ਸ਼ਹਿਰਾਂ ਦੇ ਵਿੱਚ ਕੰਮਾਂ ਲਈ ਜਾਣਾ, ਉਹਨਾਂ ਦੀ ਜਿਹੜੀ ਹਾਲਾਤ ਆ, ਜਿਹੜੀ ਉਹਨਾਂ ਦੀ ਜ਼ਿੰਦਗੀ ਆ, ਉਹ ਨਰਕ ਤੋਂ ਵੀ ਪਰੇ ਹੋਈ ਪਈ ਹੈ।
ਜਿਹੜਾ ਖਿਜਰਾਬਾਦ ਵਿੱਚ ਧਰਨਾ ਲਗਾਇਆ ਸੀਗਾ ਕਿ ਉਸ ਤੋਂ ਬਾਅਦ ਸਰਕਾਰ ਨੇ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਹੈ, ਕੋਈ ਗੱਲਬਾਤ ਹੋਈ ਹੈ ਵੀ ਜਲਦੀ ਕੋਈ ਕੰਮ ਕਰਨੇ ਆ ਜਾਂ ਕੋਈ ਚਰਚਾਵਾਂ ਛਿੜੀਆਂ ਹੁਣ ਪਿੰਡਾਂ ਪਿੰਡਾਂ ਦੀ ਸੱਥਾਂ ਦੇ ਵਿੱਚ?
ਇਹ ਧਰਨੇ ਲਾਉਣ ਦਾ ਮਕਸਦ ਕੋਈ ਪਹੁੰਚ ਕਰਾਉਣਾ ਜਾਂ ਸ਼ਾਬਾਸ਼ੀ ਲੈਣਾ ਨਹੀਂ ਹੈ। ਇਸ ਧਰਨਿਆਂ ਦਾ ਮਕਸਦ ਇਹ ਹੈ ਵੀ ਸਰਕਾਰ ਦੀਆਂ ਅੱਖਾਂ ਖੋਲ੍ਹ ਕੇ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾ ਕੇ ਜਿਹੜੇ ਜਿਹੜੇ ਕੰਮ ਨੇ ਉਹਨਾਂ ਵੱਲ ਧਿਆਨ ਦਿਵਾਉਣਾ ਹੈ ਤਾਂ ਕਿ ਜਲਦੀ ਤੋਂ ਜਲਦੀ ਹਲਕੇ ਦੇ ਵਿੱਚ ਕੰਮ ਹੋ ਸਕਣ।
ਭਗਵੰਤ ਮਾਨ ਸਾਹਿਬ ਦਾ ਅੱਜ ਹੀ ਬਿਆਨ ਆਉਂਦਾ ਕਿ ਜੇ ਉੱਨੀ ਹਜ਼ਾਰ ਲਿੰਕ ਸੜਕਾਂ ਦਾ ਕੰਮ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਵੇਗਾ। ਜਿਹੜੀ ਪਿੰਡਾਂ ਦੀ ਸੜਕਾਂ ਟੁੱਟੀਆਂ ਹੋਈਆਂ ਨੇ, ਉੱਨੀ ਹਜ਼ਾਰ ਸੜਕਾਂ ਦਾ ਉਹਨਾਂ ਨੇ ਵੇਰਵਾ ਦਿੱਤਾ ਵੀ ਜਲਦੀ ਜਿਹੜੀ ਸੜਕਾਂ ਨੇ ਬਣਾ ਦਿੱਤੀਆਂ ਜਾਣਗੀਆਂ।
ਉਹ ਜਦੋਂ ਬਿਆਨ ਦਿੱਤਾ ਟਾਈਮ ਕਿਹੜਾ ਸੀ, ਸੋਫੀ ਸੀ ਉਹ?
ਹੂੰ
ਇਹ ਵੀ ਪਹਿਲਾਂ ਦੇਖ ਲਿਆ ਕਰੋ ਵੀ ਉਹ ਸੋਫੀ ਦੇ ਰਹੇ ਬਿਆਨ ਜਾਂ ਸ਼ਾਮ ਦੇ ਟਾਈਮ ਦੇ ਰਹੇ ਆ, ਕਿਉਂਕਿ ਅੱਜ ਤੱਕ ਇਹਨਾਂ ਦੇ ਸਿਰਫ ਅਨਾਉਂਸਮੈਂਟਾਂ ਹੀ ਹੋਈਆਂ, ਇਹਨਾਂ ਨੇ ਵਾਅਦੇ ਹੀ ਕਰੇ ਲੋਕਾਂ ਗੱਲ, ਲੋਕਾਂ ਨੂੰ ਗੁੰਮਰਾਹ ਹੀ ਕਰਿਆ, ਗਰਾਊਂਡ ਤੇ ਕੁਝ ਨਹੀਂ ਹੋਇਆ। ਜਦੋਂ ਹੋਊਗਾ ਫਿਰ ਦੇਖਾਂਗੇ।
ਤੇ ਅਗਲੇ ਅਗਲੀ ਰਣਨੀਤੀ ਕੀ ਹੈ ਕਿ ਇਹ ਧਰਨੇ ਲਗਾਤਾਰ ਇਦਾਂ ਨਿਰੰਤਰ ਜਾਰੀ ਰਹਿਣਗੇ ਪਿੰਡਾਂ ਦੇ ਵਿੱਚ?
ਬਿਲਕੁਲ, ਜਿੱਥੇ ਵੀ ਸਾਨੂੰ ਕੋਈ ਚਾਰ ਪਿੰਡ ਇਕੱਠੇ ਹੋ ਕੇ ਸੱਦਣਗੇ ਅਸੀਂ ਜਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ, ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਹਾਂਜੀ।
ਜਦੋਂ ਤੱਕ ਇਹਨਾਂ ਸੰਘਰਸ਼ ਇਸ ਸੰਘਰਸ਼ ਦਾ ਮਕਸਦ ਨਹੀਂ ਪੂਰਾ ਹੋ ਜਾਂਦਾ, ਉਦੋਂ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ? ਜੇ ਗੱਲ ਕਰੀਏ, ਸੀਨੀਅਰ ਆਗੂ ਨੇ ਹਰਦੀਪ ਸਿੰਘ ਹੋਣੀ ਜੋ ਕਿ ਖਿਜਰਾਬਾਦ ਤੋਂ ਵਸਨੀਕ ਨੇ, ਕਿੰਨਾ ਕੁ ਪਿਆਰ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ?
ਦੇਖੋ, ਜਿਹੜੇ ਸਾਡੇ ਇਹ ਰੋਸ ਧਰਨੇ ਆ, ਇਹ ਅਸੀਂ ਪਾਰਟੀ ਵੱਲ ਤੋਂ ਉੱਪਰ ਉੱਠ ਕੇ ਲਾ ਰਹੇ ਹਾਂ।
ਹਾਂਜੀ।
ਇਹਦੇ 'ਚ ਕੋਈ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਜਾਂ ਕਿਸੇ ਹੋਰ ਪਾਰਟੀ ਦਾ ਕੋਈ ਉਹ ਨਹੀਂ। ਹਾਂ, ਲੋਕ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕ ਇਹ ਜ਼ਰੂਰ ਯਾਦ ਕਰਦੇ ਆ ਜੋ ਦਸ ਸਾਲ ਦਾ ਰਾਜ ਪਿਛਲਾ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ। ਇਹ ਲੋਕ ਯਾਦ ਕਰ ਰਹੇ ਆ ਵੀ ਜਿਹੜੀ ਡਿਵੈਲਪਮੈਂਟ ਹੈ, ਲੋਕਾਂ ਦੇ ਕੰਮ ਹੈ, ਤਾਂ ਉਸੇ ਸਰਕਾਰ ਦੇ ਵਿੱਚ ਹੋਲੇ। ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਤੇ ਸਾਢੇ ਤਿੰਨ ਸਾਲ ਹੁਣ ਝਾੜੂ ਦੀ ਸਰਕਾਰ ਨੂੰ ਹੋ ਗਏ।
ਹਾਂਜੀ ਹਾਂਜੀ।
ਇਹਦੇ ਵਿੱਚ ਕੋਈ ਡਿਵੈਲਪਮੈਂਟ ਕੁਛ ਨਹੀਂ ਹੋਈ, ਨਾ ਲੋਕਾਂ ਦੇ ਕੰਮ ਹੋ ਰਹੇ ਆ।
ਹੂੰ ਪਿੱਛੇ ਇੱਕ ਆਂਗਣਵਾੜੀ ਸੈਂਟਰ ਦਾ ਵੀ, ਡਿਸਪੈਂਸਰੀ ਦਾ ਵੀ ਦੱਸਿਆ ਸੀਗਾ ਸੰਗਤ ਦੇ ਵਿੱਚ ਵੀ ਬੜੇ ਸਾਲਾਂ ਤੋਂ ਪੈਂਡਿੰਗ ਹੈ, ਖੁੱਲੀ ਨਹੀਂ ਹੈ।
ਬਿਲਕੁਲ, ਉਹ ਤੁਸੀਂ ਦੇਖ ਲਓ ਹੁਣ ਇਹ ਐਜੂਕੇਸ਼ਨ ਤੇ ਲਾ ਲਓ, ਹੈਲਥ ਤੇ ਲਾ ਲਓ, ਬੜੀ ਬੜੀ ਐਡਵਰਟਾਈਜ਼ਮੈਂਟ ਕਰ ਰਹੇ ਹੈ, ਲਾ ਰਹੇ ਬੋਰਡ ਵੱਡੇ ਵੱਡੇ, ਲੇਕਿਨ ਗਰਾਊਂਡ ਲੈਵਲ ਤੇ ਜ਼ੀਰੋ ਹੈ, ਕੁਝ ਵੀ ਨਹੀਂ ਹੋ ਰਿਹਾ।
ਹੂੰ ਹਾਂਜੀ। ਹੂੰ
ਸੋ ਇਹ ਐਡਵਰਟਾਈਜ਼ਮੈਂਟ ਇਹ ਸਰਕਾਰ ਹੈ ਇਹ, ਲੇਕਿਨ ਡਿਵੈਲਪਮੈਂਟ ਪ੍ਰਤੀ ਇਹਨਾਂ ਦਾ ਕੋਈ ਮਤਲਬ ਨਹੀਂ ਹੈ। ਇਹ ਤਾਂ ਇੱਕ ਹਵਾ ਬਣਾ ਕੇ, ਜਿਵੇਂ ਇਹਨਾਂ ਨੂੰ ਭੁਲੇਖਾ ਹੈ ਹੁਣ ਜਿੱਕਣਾ ਪਹਿਲਾਂ ਸਰਕਾਰ ਆਈ ਤੀ ਵੀ ਸ਼ਾਇਦ ਸਾਡੀ ਉਮੀਦ ਬਣ ਜੇ, ਪਰ ਹੁਣ ਨਹੀਂ, ਕੰਮ ਕਰਨੇ ਪੈਣਗੇ ਲੋਕਾਂ ਦੇ।
ਹਾਂਜੀ।
ਲੋਕਾਂ ਨੇ ਤੁਹਾਨੂੰ ਸਾਢੇ ਤਿੰਨ ਸਾਲ ਦੇ ਤੇ ਡੇਢ ਥੋੜਾ ਰਹਿ ਗਿਆ। ਜੇ ਤੁਸੀਂ ਪਿੰਡਾਂ ਦੇ ਵਿੱਚ ਵੜਨਾ ਹੈ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨਾ ਪਊਗਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਲੋਕ ਜਿਹੜਾ ਇਹਨਾਂ ਦਾ ਵੜਨਾ ਬੰਦ ਕਰਨਗੇ।
ਠੀਕ ਹੈ ਜੀ। ਸੋ ਪਿੰਡ ਦੇ ਵਸਨੀਕ ਹੋ, ਪਿੰਡ ਫਾਟਮਾ ਦੇ?
ਹਾਂਜੀ, ਮੈਂ ਪਿੰਡ ਦਾ ਵਸਨੀਕ ਹਾਂ ਜੀ, ਇੱਥੋਂ ਰਹਿੰਦੇ ਹਾਂ।
ਕਹਿੰਦੇ ਕੰਮ ਕਰਨੀ ਹੋਏ ਤਾਂ ਇਹ ਲੋਕਾਂ ਨੂੰ ਜਗਾਉਣ ਲਈ ਜਿਹੜਾ ਧਰਨਾ ਲਗਾਇਆ ਸੀਗਾ ਪਿੰਡ ਦੇ ਸਹਿਯੋਗ ਦੇ ਨਾਲ।
ਦੇਖੋ, ਇਹ ਕੋਈ ਅੱਜ ਦਾ ਜਿਹੜਾ ਧਰਨਾ, ਇਹ ਕੋਈ ਰਾਜਨੀਤਿਕ ਧਰਨਾ ਨਹੀਂ ਸੀਗਾ। ਇਹ ਲੋਕਾਂ ਵੱਲੋਂ ਆਪ ਮੁਹਾਰੇ ਇਕੱਠੇ ਹੋ ਕੇ ਇੱਥੇ ਜਿਹੜਾ ਧਰਨਾ ਦਿੱਤਾ ਗਿਆ ਹੈ, ਕਿਉਂਕਿ ਲੋਕ ਸਿਸਟਮ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਹੈ। ਇਹ ਕੋਈ ਜਦੋਂ ਹੁਣ ਕਿਸੇ ਆਗੂ ਨੂੰ ਤਾਂ ਅੱਗੇ ਆਉਣਾ ਹੀ ਸੀ, ਪਰ ਕੁਝ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਜਾਂ ਫਿਰ ਹੁਕਮਰਾਨ ਪਾਰਟੀਆਂ ਉਹ ਇਹ ਕਹਿ ਰਹੀਆਂ ਕਿ ਇਹ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਇਹ ਧਰਨੇ ਲਵਾ ਰਹੀ ਹੈ, ਪਰ ਨਹੀਂ, ਇਹ ਲੋਕ ਦੁਖੀ ਹੋ ਕੇ ਖੁਦ ਆਪ ਜਿਹੜੇ ਇਹ ਧਰਨੇ ਲਾ ਰਹੇ ਹਨ। ਅੱਜ ਤੁਸੀਂ ਇਕੱਠ ਦੇਖਿਆ ਹੋਣਾ ਕਿ ਇਸ ਇਕੱਠ ਦੇ ਵਿੱਚ ਪਿੰਡ ਫਾਂਟਵਾ ਨੇ ਇਸ ਸਰਕਾਰ ਨੂੰ ਬਹੁਮਤ ਦੇ ਨਾਲ ਇੱਥੋਂ ਪਿਛਲੀਆਂ ਵੋਟਾਂ ਦੇ ਵਿੱਚ ਜਿਤਾਇਆ ਸੀ, ਪਰ ਅੱਜ ਜਿੰਨੇ ਵੀ ਲੋਕ ਸੀ, ਕੋਈ ਇਹ ਨਹੀਂ ਸੀ ਅਕਾਲੀ ਦਲ ਜਾਂ ਅਕਾਲੀ ਦਲ ਦੇ ਮੈਂਬਰ ਸੀ। ਅੱਜ ਸਾਰੇ ਹੀ ਪਾਰਟੀਆਂ ਦੇ ਨਾਲ ਜਿੰਨੇ ਵੀ ਕੋਈ, ਚਾਹੇ ਅਕਾਲੀ ਦਲ ਸੀ ਜਾਂ ਫਿਰ ਆਮ ਆਦਮੀ ਪਾਰਟੀ ਦਾ ਸੀ, ਕੋਈ ਕਾਂਗਰਸ ਸੀ, ਸਾਰੇ ਇੱਥੇ ਬੈਠੇ ਸੀ। ਉਹ ਕਿਉਂ ਬੈਠੇ ਸੀ? ਇਹਨਾਂ ਤੋਂ ਦੁਖੀ ਹੋ ਕੇ ਅੱਜ ਇੱਥੇ ਬੈਠੇ ਸੀ। ਇਹ ਕੋਈ ਇਦਾਂ ਨਹੀਂ ਹੈ ਕੋਈ ਅਸੀਂ ਰਾਜਨੀਤਿਕ ਤੌਰ ਤੇ ਕਿਸੇ ਨੂੰ ਕੋਈ ਟੱਚ ਕਰ ਰਹੇ ਹਾਂ, ਇਹ ਸਾਡੇ ਦੁਖੀ ਹੋ ਗਏ ਲੋਕਾਂ ਵੱਲੋਂ ਇਹ ਜਿਹੜਾ ਇਹ ਧਰਨਾ ਲਗਾਇਆ ਗਿਆ।
ਬਾਈ ਜੀ, ਇਸੇ ਪਿੰਡ ਦੇ ਵਸਨੀਕ ਹੋ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ? ਕਹਿੰਦੇ ਜੀ ਪਿੰਡਾਂ ਦੀ ਪਿੰਡਾਂ ਦੇ ਵਿੱਚ ਆਵਾਜ਼ ਸੀ ਕਿਤੇ ਨਾ ਕਿਤੇ ਟੁੱਟੀਆਂ ਸੜਕਾਂ ਨੂੰ ਲੈ ਕੇ ਧਰਨੇ ਲਗਾਉਣੇ ਜ਼ਰੂਰੀ ਸੀਗੇ, ਪਰ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਕਹਿੰਦੀ ਵੀ ਅਕਾਲੀ ਦਲ ਨੇ ਕੁਝ ਕੀਤਾ ਨਹੀਂ ਹੈਗਾ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਵੀ ਧਰਨੇ ਕਿਉਂ ਲਗਾ ਰਹੇ ਨੇ ਇਹ?
ਸਾਡੇ ਧਰਨੇ ਦਾ ਅੱਜ ਦੇ ਦਾ ਅਕਾਲੀ ਦਲ ਨਾਲ ਔਰ ਬੀਜੇਪੀ ਨਾਲ ਔਰ ਕਾਂਗਰਸ ਨਾਲ ਕੋਈ ਤਲਕ ਨਹੀਂ। ਅਸੀਂ ਤਾਂ ਦੁਖੀ ਹੋ ਗਏ ਠੋਕਰਾਂ ਖਾ ਕੇ। ਜੇ ਉਰੇ ਤੇ ਬਲਾਕ ਤੱਕ ਜਾਈਏ, ਆਏ ਨਹੀਂ ਪਤਾ ਲੱਗਦਾ ਵੀ ਕੱਪੜੇ ਸਾਬਤ ਚਲੇ ਜਾਓਗੇ ਕਿ ਮੋਟਰਸਾਈਕਲ ਗਿਰ ਜਾਊਗਾ।
ਤੁਸੀਂ ਵੀ ਵੋਟਾਂ ਪਾਈ ਸੀ ਮੌਜੂਦਾ ਸਰਕਾਰ?
ਬਿਲਕੁਲ ਪਾਈਆਂ ਜੀ, ਨਾਲ ਪਵਾਈਆਂ ਵੀ ਐ।
ਉਮੀਦ ਰੱਖੀ ਹੋਣੀ ਹੈ ਵੀ ਪਿੰਡਾਂ ਦੀ ਨੁਹਾਰ ਬਦਲੂਗੀ।
ਪਹਿਲਾਂ ਡੇਢ ਸਾਲ ਸਾਨੂੰ ਚੌਵਾਂ ਹੀ ਡਹਿ ਕੇ ਨਹੀਂ ਲੱਗੇ।
ਹੂੰ
ਡੇਢ ਸਾਲ ਚੌ ਇੰਨਾ ਤਾਂ ਆਮ ਆਦਮੀ ਦਾ ਡਹਿ ਕੇ ਹੀ ਨਹੀਂ ਲੱਗੇ।
ਹੂੰ
ਆ ਹੁਣ ਲੱਗਣ ਲੱਗੇ ਵੀ ਆ ਤਾਂ ਟਾਈਮ ਟਾਈਮੇ ਲੰਘ ਗਿਆ ਯਾਰ, ਥੋੜਾ ਜਿਹਾ ਟਾਈਮ ਰਹਿ ਗਿਆ।
ਲੱਗਦਾ ਚੰਗੀਆਂ ਗੱਡੀਆਂ ਦੇ ਤੇਲ ਫੂਕੇ ਹੋਣੇ ਪਿੰਡਾਂ ਦੇ ਵਿੱਚ ਜਿਹੜੇ ਸਾਨੂੰ।
ਗੱਡੀਆਂ ਦਾ ਤਾਂ ਛੱਡੋ ਜੀ, ਅਸੀਂ ਤਾਂ ਕਹਾਣਾ ਉਹਦੇ ਕਹਿ ਕਰਦੇ ਵੀ ਟੈਂਕੀਆਂ ਤੇ ਲੈ ਕੇ ਖੁੱਲੀਆਂ ਤੱਕ ਪੋਸਟਰ ਲਾਏ ਆ ਉਹਨਾਂ ਵਿੱਚ ਹੈ, ਪਰ ਫਾਇਦਾ ਕੋਈ ਨਹੀਂ ਹੋਇਆ। ਠੋਕਰਾਂ ਸਭ ਤੋਂ ਵੱਧ ਸਾਨੂੰ ਵੱਜ ਰਹੀਆਂ।
ਹੂੰ ਹੁਣ ਪੁੱਛ ਨਹੀਂ ਰਹੇ?
ਇਹ ਪੁੱਛਣਾ ਤਾਂ ਅਸੀਂ ਤਾਂ ਚਲੋ ਹੋਰ ਪਛਾਉਣਾ ਵੀ ਕਿਆ ਹੈ, ਹੋਰ ਸਾਡਾ ਤਾਂ ਰਸਤੇ 'ਚ ਲੰਘਣੇ ਵਾਲੇ ਠੀਕ ਕਰ ਦਵੇਂ, ਜਿਹੜੇ ਬੁਨਿਆਦੀ ਮਾੜੇ ਮੋਟੀਆਂ ਸਹੂਲਤਾਂ ਉਹ ਮਿਲ ਜਾਣ।
ਕੋਈ ਪਿੰਡ ਦੇ ਮੋਤਬਾਰ ਹੋਣਾ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਵੀ ਪਹੁੰਚਾਓ ਮੈਡਮ ਤੱਕ ਸੁਨੇਹਾ ਪਹੁੰਚਾਓ ਵੀ ਮੈਡਮ ਪਿੰਡ ਦੇ ਵਿੱਚ ਆਉਣ?
ਗੱਲਬਾਤਾਂ ਕਰਕੇ ਹੀ ਲੰਘ ਗਿਆ ਜੀ ਇੰਨਾ ਟਾਈਮ। ਗੱਲਬਾਤਾਂ ਰਾਹੀਂ ਉਹ ਲੰਘੇ ਸਾਢੇ ਤਿੰਨ ਸਾਲ।
ਭੇਜਦੇ ਇਸ ਖੁਦ ਪਹੁੰਚ ਕਰਦੇ ਆ ਆਮ ਆਦਮੀ ਪਾਰਟੀ ਨਾਲ, ਇਹ ਖੁਦ ਮੋਤਰਵਾਨ ਹੋ ਕੇ ਅੱਗੇ ਗੱਲ ਕਰਦੇ ਨੇ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ ਹੈ।
ਕੋਈ ਸੁਣਵਾਈ ਨਹੀਂ ਹੁੰਦੀ।
ਬਸ ਐਂ ਹੋ ਜਾਂਦਾ ਵੀ ਹੁਣ ਲੁੱਕ ਠੰਡੀ ਹੈ, ਸਿਆ ਸਰਦੀਆਂ ਚੱਲਦੀਆਂ, ਫਿਰ ਕਹਿੰਦੇ ਹੁਣ ਬਰਸਾਤ ਹੋ ਗਈ, ਲੁੱਕ ਗਿੱਲੀ ਹੋ ਗਈ, ਫਿਰ ਹੁਣ ਜਾਂ ਗਰਮੀ ਹੁੰਦੀ ਹੈ ਜੀ, ਹੁਣ ਕੁਝ ਹੋਰ ਹੋ ਗਿਆ ਵਿੱਚ ਨੂੰ, ਬਸ ਇੱਕਣੇ ਲਾਰੇ ਲੱਪਿਆਂ ਮੱਚੇ ਲੰਘ ਗਿਆ ਟਾਈਮ।
ਕਹਿੰਦੇ ਜੀ ਲਾਰੇ ਲੱਪੇ ਲਗਾ ਰਹੇ ਨੇ।
ਨਹੀਂ ਬਿਲਕੁਲ, ਇਹ ਇਹ ਤਾਂ ਸਾਰੇ ਜੱਗ ਜ਼ਾਹਰ ਹੋ ਗਈ ਗੱਲ। ਜਿਹੜਾ ਅੱਜ ਲੋਕਾਂ ਦਾ ਇੰਨਾ ਗੁੱਸਾ, ਇੰਨਾ ਰੋਹ ਫੁੱਟਿਆ, ਉਹਦਾ ਕਾਰਨ ਇਹੀ ਹੈ ਵੀ ਅੱਜ ਉਹ ਲੋਕ ਦੁਖੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਟੈਬਲਿਸ਼ ਕੀਤਾ, ਜਿਨ੍ਹਾਂ ਨੇ ਸਰਕਾਰ ਬਣਾਉਣ 'ਚ, ਐਮਐਲਏ ਜਿਤਾਉਣ 'ਚ ਮੁੱਖ ਭੂਮਿਕਾ ਨਿਭਾਈ ਆ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਹਾਂ, ਕੁਝ ਡੰਮੀ ਲੋਕ ਜਾਂ ਚਾਪਲੂਸ ਕਿਸਮ ਦੇ ਲੋਕ ਕਹਿ ਲਈਏ ਵੀ ਨਾਲ ਤੁਰੇ ਫਿਰਦੇ ਉਹਨਾਂ ਦੇ, ਪਰ ਲੇਕਿਨ ਜਿਹੜੇ ਇਖਲਾਕੀ ਤੌਰ ਤੇ ਆਪਣਾ ਫਰਜ਼ ਸਮਝਦੇ ਨੇ, ਜਿਹੜੇ ਆਪਣੇ ਫਰਜ਼ਾਂ ਨੂੰ ਸਮਝਦੇ ਨੇ, ਅੱਜ ਉਹ ਲੋਕ ਇਹਨਾਂ ਤੋਂ ਕਿਨਾਰਾ ਕਰ ਚੁੱਕੇ ਆ।
ਤੁਸੀਂ ਸਟੇਜ ਉੱਪਰ ਵੀ ਕਿਹਾ, ਲੱਗਦਾ ਧਰਨੇ ਨੂੰ ਰੋਕਣ ਲਈ ਵੀ ਉਹਨਾਂ ਦਾ ਹੱਥ ਸੀ ਕਿਸੇ ਨੇ ਪਿੱਛੇ।
ਚਲੋ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਇਹ ਇਹ ਵੀ ਪਾਰਟ ਹੈ ਇੱਕ। ਜਦੋਂ ਕੋਈ ਕਿਸੇ ਸੰਘਰਸ਼ ਨੂੰ ਤੋਂ ਆਪਾਂ ਅੱਗੇ ਲੈ ਕੇ ਤੋਰਦੇ ਆ ਤਾਂ ਸਰਕਾਰ ਦੇ ਜਿਹੜੇ ਪਿੱਠੂ ਹੁੰਦੇ ਨੇ ਉਹ ਵਿੱਚ ਅੜਿੱਕਾ ਪਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨਾਂ ਗੱਲਾਂ ਦੀ ਪਰਵਾਹ ਕੋਈ ਨਹੀਂ। ਉਹਨਾਂ ਨੂੰ ਉਹਨਾਂ ਨੂੰ ਬੇਧਿਆਨ ਕਰਕੇ ਅੱਜ ਸਾਰੇ ਨਗਰ ਦੇ ਲੋਕ, ਸਾਰੇ ਇਲਾਕੇ ਦੇ ਲੋਕ ਇੱਥੇ ਇਕੱਠੇ ਹੋਏ ਆ। ਉਹਨਾਂ ਦੀ ਕੋਈ ਬਹੁਤੀ ਪਰਵਾਹ ਨਹੀਂ। ਪਰ ਉਹਨਾਂ ਨੂੰ ਮੈਂ ਇੱਕ ਤੁਹਾਡੇ ਜਰੀਏ ਬੇਨਤੀ ਕਰੂੰਗਾ ਵੀ ਸਾਡੇ ਗੱਲ ਲੜਨ ਦੀ ਬਜਾਏ, ਸਾਡੇ ਪਾ ਤੁਸੀਂ ਰੋਸ ਕਰਨ ਦੀ ਬਜਾਏ ਜਾਂ ਲੋਕਾਂ ਨੂੰ ਰੋਕਣ ਦੀ ਬਜਾਏ ਤੁਸੀਂ ਜਾ ਕੇ ਉਸ ਐਮਐਲਏ ਦੇ ਦਰ ਦੇ ਮੂਹਰੇ ਬੈਠੋ ਵੀ ਸਾਨੂੰ ਪਿੰਡਾਂ 'ਚ ਲੋਕਾਂ ਨੇ ਵੜਨ ਨਹੀਂ ਦੇਣਾ, ਲੋਕਾਂ ਨੇ ਸਾਨੂੰ ਆਪਣੇ ਦਰ ਦੇ ਮੂਹਰੇ ਖੜਨ ਨਹੀਂ ਦੇਣਾ, ਵੀ ਜੇ ਇਹੀ ਹਾਲਾਤ ਰਹੇ ਵੀ ਲੋਕਾਂ ਦੀ ਕੋਈ ਸਾਰ ਲਓ, ਲੋਕਾਂ ਦੇ ਕੰਮ ਕਰੋ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।